ਕੈਮਰਾ ਮਾਰ ਕੇ ਦਿਖਾ ਦੇ ਜਿਹੜੀ ਜੇਲ੍ਹ ਹੈ, ਤੇ ਜੇਲ੍ਹ ਦੇ ਮੂਹਰੇ ਜਿਹੜਾ ਧਰਨਾ ਲੱਗਿਆ ਭਾਈ ਸੰਦੀਪ ਸਿੰਘ ਜੀ ਖਾਲਸਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਪਰ ਹੋਈ ਜਿਹੜੀ ਭਾਰੀ ਤਸ਼ੱਦਦ, ਇਸ ਕਰਕੇ ਅੱਜ ਸਾਰੇ ਹੀ ਮੇਰੇ ਨਾਲ ਪੰਥ ਦੇ ਕੌਮ ਦੇ ਸੀਨੀਅਰ ਆਗੂ ਬੈਠੇ ਨੇਗੇ, ਨਾਲ ਭਾਈ ਸਾਹਿਬ ਦੇ ਭਰਾ ਵੀ ਬੈਠੇ ਨੇਗੇ। ਇਹ ਜਿਹੜੀ ਤਸ਼ੱਦਦ ਆ, ਅਸੀਂ ਇਹ ਸਰਕਾਰਾਂ ਨੂੰ ਵੀ ਪੁੱਛਣਾ ਚਾਹੁੰਦੇ ਆ ਤੇ ਆਪਣੇ ਲੋਕਾਂ ਨੂੰ ਵੀ ਸਵਾਲ ਹੈ, ਆਪਣੇ ਪੰਜਾਬ ਦੇ ਲੋਕਾਂ ਨੂੰ ਵੀ, ਨੌਜਵਾਨਾਂ ਨੂੰ, ਵੀ ਇਹ ਸਾਡੇ ਤੇ ਜਿਹੜੀ ਹੋ ਰਹੀ ਤਸ਼ੱਦਦ ਇਹ ਕਦੋਂ ਬੰਦ ਹੋਊਗੀ? ਇਹ ਬੰਦ ਭਰਾਵੋ ਓਨਾ ਸਮਾਂ ਨਹੀਂ ਹੁੰਦੀ ਜਿੰਨਾ ਟਾਈਮ ਅਸੀਂ ਇਕੱਠੇ ਨਹੀਂ ਹੁੰਦੇ, ਕਿਉਂਕਿ ਅਸੀਂ ਪਾਟੇ ਖੜੇ ਆ, ਅੱਡੋ ਪਾਟੀ ਹੋਏ ਖੜੇ ਆ। ਜਿੰਨਾ ਟਾਈਮ ਅਸੀਂ ਇਕੱਠੇ ਨਹੀਂ ਹੁੰਦੇ ਓਨਾ ਟਾਈਮ ਪੰਜਾਬ ਨੂੰ ਇਸ ਤਰ੍ਹਾਂ ਹੀ ਕੁੱਟਿਆ ਮਾਰਿਆ ਜਾਊਗਾ। ਖਾਸ ਕਰਕੇ ਜਿਹੜੀ ਸਿੱਖ ਨੌਜਵਾਨਾਂ ਉੱਪਰ ਜਿਹੜਾ ਸ਼ੁਰੂ ਤੋਂ ਲੈ ਕੇ ਜਿਹੜਾ ਘਾਣ ਹੁੰਦਾ ਆ ਰਿਹਾ, ਕਤਲੇਆਮ ਹੁੰਦਾ ਆ ਰਿਹਾ, ਨੌਜਵਾਨਾਂ ਨੇ ਸ਼ਹੀਦੀਆਂ ਪਾਈਆਂ, ਇਹ ਸਿੱਖ ਨੌਜਵਾਨਾਂ ਉੱਪਰ ਤਸ਼ੱਦਦ ਓਨਾ ਟਾਈਮ ਨਹੀਂ ਰੁਕਦਾ ਜਿੰਨਾ ਟਾਈਮ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ। ਕੱਲੇ ਕੱਲੇ ਨੂੰ ਤੁਸੀਂ ਇਹ ਅੱਜ ਤਾਂ ਭਾਈ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਹੋਇਆ, ਫਿਕਰ ਨਾ ਕਰੋ, ਕੱਲ੍ਹ ਨੂੰ ਤੁਹਾਡੇ ਉੱਪਰ ਵੀ ਨੌਜਵਾਨਾਂ ਤਸ਼ੱਦਦ ਹੋਣਾ। ਮੈਂ ਹੁਣ ਇਸ ਸਮੇਂ ਖਾਲਸਾ ਕਾਲਜ ਦੇ ਮੂਹਰੇ ਖੜ ਕੇ ਆਇਆ ਸੀ, ਮੈਂ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਆਇਆ, ਮੈਂ ਕਿਹਾ ਨੌਜਵਾਨੋ ਇੱਥੇ ਕਾਪੀਆਂ ਚੱਕੀ ਫਿਰਦੇ, ਪੜ੍ਹਨਾ ਤੁਸੀਂ ਕੁਝ ਹੈ ਨਹੀਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ। ਮੈਂ ਕਿਹਾ ਚਲੋ, ਮੈਂ ਕਿਹਾ ਪਟਿਆਲਾ ਕੇਂਦਰੀ ਜੇਲ੍ਹ ਮੂਹਰੇ ਧਰਨਾ ਲੱਗਿਆ ਹੋਇਆ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਜੇ ਅੱਜ ਸਾਡੇ ਕੋਈ ਸਾਡੀ ਕੌਮ ਦੀ ਗੱਲ ਕਰਨ ਵਾਲੇ ਭਾਈ ਸੰਦੀਪ ਸਿੰਘ ਜੀ ਖਾਲਸਾ ਉੱਪਰ ਤਸ਼ੱਦਦ ਹੋਇਆ, ਤੁਸੀਂ ਉਹਨਾਂ ਦੇ ਪਿੱਛੇ ਤਾਂ ਜਾ ਨਹੀਂ ਰਹੇ। ਜੇਕਰ ਇੱਥੇ ਲੀਡਰ ਕਹਿ ਦੇਣਗੇ ਵੀ ਚਲੋ ਜੀ ਆਪਾਂ ਰੈਲੀ ਕਰਨੀ ਹੈ, ਉੱਥੇ ਰੈਲੀ ਕਰਨੀ ਹੈ, ਉੱਧਰ ਨੂੰ ਆਪਾਂ ਭੱਜ ਜਾਂਦੇ ਹਾਂ। ਇਹ ਸਾਡਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਾਡੀ ਨੌਜਵਾਨੀ ਦਾ ਘਾਣ ਹੋਣ ਦਾ ਕਾਰਨ ਹੀ ਹੈ, ਅੱਜ ਪੰਜਾਬ ਦਾ ਵਿਹਲਾ ਹੋਣ ਦਾ ਕਾਰਨ ਇਹੀ ਹੈ, ਅੱਜ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਡਾਮਾਡੋਲ ਹੋਣ ਦਾ ਕਾਰਨ ਇਹੀ ਹੈ ਕਿ ਅਸੀਂ ਇਕੱਠੇ ਨਹੀਂ ਹੈਗੇ। ਆ ਕਿੰਨੇ ਕੁ ਜਾਣੇ ਆ ਅਸੀਂ, ਤੁਸੀਂ ਆ ਨਿਗਾਹ ਮਾਰ ਲਓ। ਮੈਂ ਪਰਸੋਂ ਤੋਂ ਲੈ ਕੇ ਲਗਾਤਾਰ ਮੈਂ ਤਰੀਕਾਂ ਭੁਗਤ ਰਿਹਾ ਨੌਜਵਾਨੋ। ਪਰਸੋਂ ਲੁਧਿਆਣੇ, ਕੱਲ ਮੈਂ ਚੰਡੀਗੜ੍ਹ ਮੋਹਾਲੀ ਤਰੀਕਾਂ ਸੀਗੀਆਂ, ਅੱਜ ਮੇਰੀ ਬਰਨਾਲੇ ਤਰੀਕ ਹੈ, ਲਗਾਤਾਰ ਤਰੀਕਾਂ ਭੁਗਤ ਰਿਹਾ। ਗੱਲ ਮੇਰੀ ਇਹੀ ਸਥਿਤੀ, ਜਿਹੜੇ ਵੀ ਸਾਡੀ ਮੂਹਰੇ ਹੋ ਕੇ ਸਾਡੇ ਪੰਜਾਬ ਦੀ ਗੱਲ ਕਰਦੇ ਨੇ, ਸਾਡੀ ਕੌਮ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ। ਅਸੀਂ ਗਦਾਰਾਂ ਦਾ ਬਹੁਤ ਸਾਥ ਦਿੰਦੇ ਹਾਂ, ਅਸੀਂ ਵੋਟਾਂ ਵਾਲਿਆਂ ਦਾ ਬਹੁਤ ਸਾਥ ਦਿੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਹਿਸਾਬ ਲਾ ਲਓ ਵੀ ਸਾਡਾ ਅਸੀਂ ਵੀ ਵੋਟਾਂ ਪਿੱਛੇ ਹਰੇਕ ਨਾਲ ਚੜ੍ਹ ਕੇ ਤੁਰ ਜਾਂਦੇ ਹਾਂ। ਐਡੀ ਵੱਡੀ ਕੁਰਬਾਨੀ ਦੇ ਕੇ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੋਵੇ, ਅਸੀਂ ਉਹਦੇ ਪਿੱਛੇ ਖੜੀਏ ਨਾ, ਅਸੀਂ ਉਹਦੇ ਪਿੱਛੇ ਹਾਂ ਦਾ ਨਾਰਾ ਨਾ ਮਾਰੀਏ, ਤਾਂ ਸਾਡੇ ਲਈ ਲੱਖ ਦੀ ਲਾਹਨਤ ਹੈ। ਇਸ ਕਰਕੇ ਮੈਂ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਕਰਦਾ, ਮੇਰੇ ਨਾਲ ਭਾਈ ਸੰਦੀਪ ਸਿੰਘ ਜੀ ਦੇ ਭਰਾ ਵੀ ਬੈਠੇ ਨੇਗੇ, ਵੀ ਵੱਧ ਚੜ੍ਹ ਕੇ ਜਿਹੜਾ ਚੱਲ ਰਿਹਾ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ। ਬਾਕੀ ਇਹਨਾਂ ਦੇ ਭਾਈ ਸਾਹਿਬ ਮੇਰੇ ਨਾਲ ਬੈਠੇ ਨੇਗੇ, ਇਹ ਸਾਡੇ ਜਿਹੜੇ ਨੇ ਕਿ ਸਾਡੇ ਸੁਣਨ ਵਾਲੇ ਨੇਗੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਸੰਦੀਪ ਸਿੰਘ ਦੇ ਭਰਾ ਦੀ ਵੀ ਜਿਹੜੀ ਗੱਲ ਅੱਗੇ ਕਰਕੇ ਤੁਸੀਂ ਜਿਹੜਾ ਜ਼ਰੂਰ ਤੁਸੀਂ ਇੱਥੇ ਆਪਣਾ ਮੋਰਚੇ 'ਤੇ ਪਹੁੰਚੋ।
ਸੰਗਤ ਜੀ, ਕੱਲ ਹੀ ਸਾਨੂੰ ਪਤਾ ਲੱਗਾ, ਮਤਲਬ ਕਿ ਸੰਦੀਪ ਸਿੰਘ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨੇ। ਮਤਲਬ ਕਿ ਜੇਲ੍ਹ ਦਾ ਜਿਹੜਾ ਸੁਪਰਡੈਂਟ ਨਾ, ਇਹਨੇ ਤੇ ਕੋਰਟ ਦੀਆਂ ਧੱਜੀਆਂ ਉਡਾ ਦਿੱਤੀਆਂ। ਪਰਸੋਂ ਦਾ ਜੇਲ੍ਹ, ਸੌਰੀ, ਕੋਰਟ 'ਚ ਆਰਡਰ ਹੋ ਚੁੱਕਾ ਹੈ, ਸੰਦੀਪ ਸਿੰਘ ਦਾ ਮੈਡੀਕਲ ਕਰਾਓ ਤੇ ਸੰਦੀਪ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕਰਾਓ। ਜੇਲ੍ਹ ਦਾ ਸੁਪਰਡੈਂਟ ਇੰਨਾ ਕੁ ਢੀਠ ਹੋ ਚੁੱਕਾ ਹੈ ਕਿ ਪਰਿਵਾਰ ਦੀ ਵੀ ਨਹੀਂ ਗੱਲ ਸੁਣਦਾ ਪਿਆ ਤੇ ਕੋਰਟ ਦੀ ਵੀ ਗੱਲ ਨਹੀਂ ਸੁਣਦਾ ਪਿਆ। ਹਾਰ ਕੇ ਸਾਨੂੰ ਅੱਜ ਧਰਨਾ ਲਾਣਾ ਪਿਆ ਇੱਥੇ। ਹੁਣ ਦੇਖੋ, ਇਹ ਤੇ ਅੱਜ ਸੰਦੀਪ ਸਿੰਘ ਦੇ ਉੱਪਰ ਪਈ ਹੈ ਵਿਪਤਾ, ਕਿਉਂਕਿ ਸੰਦੀਪ ਸਿੰਘ ਨੇ ਕੌਮ ਦਾ ਕਾਰਜ ਕੀਤਾ। ਇਹ ਤਾਂ ਸਾਡੀਆਂ ਹੁਣ ਜਿੰਨੀਆਂ ਸਿੱਖ ਪੰਥ, ਸਿੱਖ ਜਿਹੜੀਆਂ ਜਥੇਬੰਦੀਆਂ ਨੇ, ਜਿੰਨੀਆਂ ਗੁਰੂ ਨਾਨਕ ਨਾਮ ਸੇਵਕ ਸੀਗੇ ਸੰਗਤਾਂ, ਉਹ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਉਣ ਇੱਥੇ, ਕਿਉਂਕਿ ਦੇਖੋ ਪਰਿਵਾਰ ਨੇ ਤੇ ਐਲਾਨ ਕਰ ਦਿੱਤਾ ਹੈ, ਕਿਉਂਕਿ ਇਹ ਤਾਂ ਦੇਖੋ ਕਾਫੀ ਜ਼ਿਆਦਾ ਤਸ਼ੱਦਦ ਹੋ ਚੁੱਕਾ ਹੈ।
ਸੇਵਾ ਸੰਗਤਾਂ।
ਹੁਣ ਦੇਖੋ ਕਿੰਨੀਆਂ ਕੁ ਜਥੇਬੰਦੀਆਂ ਇੱਥੇ, ਮੈਂ ਕਿ ਪੰਜਾਬ ਦੇ ਵਿੱਚ ਇੱਟ ਪੁੱਟੋ ਤੇ ਜਥੇਬੰਦੀ ਹੈ। ਤੇ ਹੁਣ ਤੁਹਾਨੂੰ ਕਹਿਣ ਲੱਗੇ ਗੁੱਸਾ ਆ ਜਾਣਾ ਵਾ ਕਿ ਮਨਦੀਪ ਸਿੱਧੀਆਂ ਗੱਲਾਂ ਕਿਉਂ ਕਰਦਾ। ਕੱਲ੍ਹ ਗਿਣਤੀ ਦੇ 20 ਬੰਦੇ ਸੀ ਰਾਤ ਨੂੰ ਮੇਰੇ ਕੋਲ ਇੱਥੇ, ਸਿਰਫ ਗਿਣਤੀ ਦੇ 20 ਬੰਦੇ, ਤੇ 20 ਵਿੱਚੋਂ ਵੀ ਦੋਵਾਂ ਨੇ ਮੈਨੂੰ ਇਹ ਕਹਿ ਦਿੱਤਾ ਸੀ, ਮਨਦੀਪ ਸਿੰਘ ਰਾਤ ਨੂੰ ਤੈਨੂੰ ਚੁੱਕ ਕੇ ਲੈ ਜਾਣਾ। ਮੈਂ ਕੋਈ ਗੱਲ, ਗੋਲੀ ਮਾਰ ਦੇਣ ਮੈਨੂੰ ਤੇ ਮੈਂ ਇੱਥੋਂ ਨਹੀਂ ਜਾਣਾ, ਭਾਵੇਂ ਤੇ ਪਰਚੇ ਪਾ ਦੇਣ, ਕਿਉਂਕਿ ਮੇਰੇ ਭਰਾ ਤੇ ਇੰਨਾ ਤਸ਼ੱਦਦ ਹੋ ਚੁੱਕਾ ਹੈ ਤੇ ਮੈਂ ਜਾ ਕੇ ਉੱਥੇ ਸੁੱਤਾ ਵਾਂ ਬੈੱਡ ਤੇ ਜਾ ਕੇ, ਮੈਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਚੀਜ਼ ਤੇ। ਮਗਰ ਸਾਡੀਆਂ ਪੰਥਕ ਜਥੇਬੰਦੀਆਂ ਪਤਾ ਨਹੀਂ ਕਿੱਥੇ ਸੋ ਗਈਆਂ ਜਾ ਕੇ, ਉਹਨੇ ਕਦੋਂ ਉਹਨਾਂ ਨੂੰ ਜਾਗ ਆਣੀ ਇਹਨਾਂ ਨੂੰ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਬੇਨਤੀ ਕਰਨੀ, ਕਿਉਂਕਿ ਇੱਥੇ ਸਾਡੇ ਸੀਨੀਅਰ ਆਗੂ ਪ੍ਰੋਫੈਸਰ ਸਾਹਿਬ ਜੀ ਸਾਰੇ ਪਹੁੰਚ ਚੁੱਕੇ ਨੇਗੇ, ਪਰ ਮੇਰੀ ਤਾਂ ਖਾਸ ਕਰਕੇ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਚਲਾਉਂਦੇ ਨੇ ਉਹਨਾਂ ਨੂੰ ਬੇਨਤੀ ਆ, ਕਿਉਂਕਿ ਜੋ ਸੋਸ਼ਲ ਮੀਡੀਆ ਤੇ ਇੱਥੇ ਆ ਕੇ ਵੀਡੀਓ ਪਾਉਣਗੇ, ਕਿਉਂਕਿ ਜਿਹੜਾ ਮੀਡੀਆ ਬਹੁਤ ਘੱਟ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਪਤਾ ਸਰਕਾਰ ਦਾ ਜਿਹੜਾ ਮੀਡੀਆ ਉਹ ਲੋਕਾਂ ਤੱਕ ਗੱਲ ਹੀ ਨਹੀਂ ਜਾ ਰਹੀ। ਇਸ ਕਰਕੇ ਬਹੁਤ ਘੱਟ ਗਿਣਤੀ ਸਾਡੇ ਭਰਾ ਮੀਡੀਆ ਵਾਲੇ ਪਹੁੰਚਦੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਜਿਹੜਾ ਮੀਡੀਆ ਪਹੁੰਚਣਾ ਚਾਹੀਦਾ ਉਹ ਨਹੀਂ ਪਹੁੰਚਿਆ। ਇਸ ਕਰਕੇ ਮੈਂ ਅੱਜ ਸਾਰੇ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਤੇ ਇੰਨੇ ਇੰਨੇ ਨੌਜਵਾਨ ਲੋਕ ਫੋਲੋ ਕਰਦੇ ਨੇਗੇ, ਜੋ ਨੌਜਵਾਨ ਹੋਣਗੇ ਤਾਂ ਜਿਹੜੀ ਕਿ ਪੰਜਾਬ ਦੇ ਵਿੱਚ ਇੱਕ ਲਹਿਰ ਬਣ ਸਕਦੀ ਹੈ, ਜਿਵੇਂ ਕਿ ਹੜ੍ਹਾਂ ਦੀ ਲਹਿਰ ਬਣੀ ਆ, ਇਸ ਤਰ੍ਹਾਂ ਲਹਿਰ ਬਣ ਸਕਦੀ ਆ। ਬਹੁਤ ਸਾਰੇ ਨੌਜਵਾਨ ਜਿਹੜੇ ਕਿ ਪੰਥਕ ਗੱਲਾਂ ਕਰਦੇ ਨੇ, ਪੰਥਕ ਪੋਸਟਾਂ ਪਾਉਂਦੇ ਨੇਗੇ, ਪੰਥ ਦੀ ਗੱਲਬਾਤ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ।
ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਵੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਹਾਂ, ਆਪਾਂ ਲੱਖ ਭਾਵੇਂ ਕਹੀ ਜਾਏ ਵੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਕਰੀਏ, ਉਹ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਆਇਆ ਹੈ। ਤੇ ਜੇਕਰ ਇਨਕੁਆਰੀ ਦੀ ਗੱਲ ਕਰ, ਆਪਾਂ ਕਹਿੰਦੇ ਇਨਕੁਆਰੀ ਕੀਤੀ ਜਾਵੇ ਤਾਂ ਉਹ ਵੀ ਸਾਡੇ ਹੱਕ 'ਚ ਨਹੀਂ ਹੋਣੀ। ਇਹ ਹੋਇਆ ਕੀ ਹੈ ਵੀ ਮੁਲਾਜ਼ਮ ਹਾਤਾ ਜਿਹੜਾ ਹੈ ਉਹ ਉੱਥੇ ਕੈਦੀ ਰਹਿੰਦੇ ਨੇ ਜਾਂ ਮੁਲਾਜ਼ਮ ਰਹਿੰਦੇ ਨੇ, ਤੇ ਸੰਦੀਪ ਸਿੰਘ ਜਿਹੜਾ ਇੱਕ ਹਵਾਲਾਤੀ ਹੈ, ਤੇ ਹਵਾਲਾਤੀ ਨੂੰ ਕਦੇ ਵੀ ਜਿਹੜਾ ਕੈਦੀਆਂ ਦੇ ਨਾਲ ਨਹੀਂ ਰੱਖਿਆ ਜਾਂਦਾ। ਇੱਕ ਜੇਲ੍ਹ ਪ੍ਰਸ਼ਾਸਨ ਦਾ, ਪ੍ਰੀਜ਼ਰ ਦਾ ਇੱਕ ਨਿਯਮ ਹੈ, ਰੂਲ ਹੈ, ਕੈਦੀ ਵੱਖਰੇ ਨੇ, ਹਵਾਲਾਤੀ ਵੱਖਰੇ ਨੇ। ਸੋ ਉੱਥੇ ਸੰਦੀਪ ਸਿੰਘ ਨੂੰ ਰੱਖਣ ਦਾ ਕਾਰਨ ਇਹੀ ਸੀ ਵੀ ਉਹਨਾਂ ਬੰਦਿਆਂ ਦੇ ਵਿੱਚ, ਕਿਉਂਕਿ ਉਹ ਜਿਹੜੇ ਬੰਦੇ ਸੀ ਜਾਂ ਇੰਦਰਜੀਤ ਸਿੰਘ, ਗੁਰਬਚਨ ਸਿੰਘ ਜਾਂ ਸੂਬਾ ਸਿੰਘ, ਉਹ ਬੰਦੇ ਕ੍ਰਾਈਮ ਦੇ ਮਾਸਟਰ ਬਲਾਸਟਰ ਜਿਹਨੂੰ ਕਹਿ ਸਕਦੇ ਆ, ਉਹ ਬੰਦੇ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਜਿਹੜੇ ਨੇ ਤਸ਼ੱਦਦ ਕਰਕੇ ਔਰ ਬੜੇ ਮਾਸਟਰ ਤੇ ਗੇਮਾਂ ਬਣਾ ਕੇ ਜਿਨ੍ਹਾਂ ਨੇ ਮਾਰੇ ਨੇ। ਤੇ ਸੰਦੀਪ ਸਿੰਘ ਨੂੰ ਉਹਨਾਂ ਨੇ, ਸੰਦੀਪ ਸਿੰਘ ਨੇ ਇਹ ਐਪਲੀਕੇਸ਼ਨ ਵੀ ਜੇਲ੍ਹ ਪ੍ਰਸ਼ਾਸਨ ਨੂੰ ਲਿਖੀ ਵੀ ਇਹ ਬੰਦਿਆਂ ਦਾ ਰਵੱਈਆ ਠੀਕ ਨਹੀਂ ਹੈਗਾ, ਮੈਨੂੰ ਇੱਥੋਂ ਬਦਲ ਦਿੱਤਾ ਜਾਵੇ।
ਤੇ ਸੰਦੀਪ ਸਿੰਘ ਦੀ ਉਹ ਸੁਣਵਾਈ ਨਹੀਂ ਹੋਈ। ਕਿਉਂ? ਕਿਉਂਕਿ ਇਹ ਉੱਪਰੋਂ ਸਰਕਾਰਾਂ ਦਾ ਗਿਣੀ ਮਿੱਥੀ ਸਾਜ਼ਿਸ਼ ਸੀਗੀ ਏਜੰਸੀਆਂ ਦੀ ਵੀ ਸੰਦੀਪ ਸਿੰਘ ਨੂੰ ਮਰਾਇਆ ਜਾਵੇ ਜੇਲ੍ਹ ਦੇ ਵਿੱਚ। ਤੇ ਜਦੋਂ ਸੰਦੀਪ ਸਿੰਘ ਦੀ ਉੱਥੋਂ ਗਿਣਤੀ ਨਹੀਂ ਬਦਲੀ, ਇਹਨਾਂ ਬੰਦਿਆਂ ਨੇ ਬੜੀ ਪਲਾਨਿੰਗ ਦੇ ਨਾਲ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸੰਦੀਪ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਸੰਦੀਪ ਸਿੰਘ ਹੁਣ ਤਗੜਾ ਹੈ, ਉਸ ਨੇ ਫਿਰ ਆਪਣਾ ਬਚਾਅ ਕੀਤਾ। ਬਚਾਅ ਦੇ ਵਿੱਚ ਜਦੋਂ ਗੱਲ ਹੋਈ, ਉਹ ਬੰਦਿਆਂ ਦੀਆਂ ਸੱਟਾਂ ਤਾਂ ਵਿਖਾਤੀਆਂ। ਸੂਬਾ ਸਿੰਘ ਨੂੰ ਕਹਿਤਾ ਵੀ ਉਹ ਦੇਖੋ, ਮੈਂ ਹੈਰਾਨ ਆ ਵੀ ਯਾਰ ਕਿੱਡਾ ਕੁ ਮਾੜਾ ਬੰਦਾ ਹੈਗਾ, ਜਿਸ ਬੰਦੇ ਦੇ ਪਰਿਵਾਰ ਨੇ, ਬੱਚਿਆਂ ਨੇ ਉਹਦੀ ਬੋਡੀ ਲੈਣ ਤੋਂ, ਉਹਦਾ ਇਲਾਜ ਕਰਾਉਣ ਤੋਂ ਮਨਾ ਕਰਤਾ ਵੀ ਇਹਨੂੰ ਜਾਣਦੇ ਹੀ ਨਹੀਂ। ਮਤਲਬ ਜਿਹੜਾ ਬੰਦਾ ਪਰਿਵਾਰ ਵਾਸਤੇ ਏਡਾ ਨਿਹਾਇਤ ਮਾੜਾ ਹੈ, ਉਹ ਬੰਦੇ ਨੇ ਕਿੱਡੇ ਕੁ ਪਾਪ ਕੀਤੇ ਹੋਣਗੇ। ਤੇ ਜਦੋਂ ਉਹਨਾਂ ਬੰਦਿਆਂ ਦਾ ਇਲਾਜ ਵਾਸਤੇ ਤਾਂ ਲੈ ਗਏ, ਅਸੀਂ ਨਹੀਂ ਕਹਿੰਦੇ ਸੰਦੀਪ ਸਿੰਘ ਦਾ ਪਰਚਾ ਰੱਦ ਕਰ ਦਿਓ, ਅਸੀਂ ਬਿਲਕੁਲ ਨਹੀਂ ਕਹਿੰਦੇ, ਪਰ ਸੰਦੀਪ ਸਿੰਘ ਇਸ ਸਮੇਂ ਕਿਹੜੇ ਹਾਲਾਤ 'ਚ ਹੈ, ਕਿੱਦਾਂ, ਇਹ ਬਿਲਕੁਲ ਵੀ ਜਾਣਕਾਰੀ ਪਰਿਵਾਰ ਕੋਲ ਹੈ ਨਹੀਂ। ਸੋ ਪਰਿਵਾਰ ਨਾਲ ਪਹਿਲਾ ਜਿਹੜਾ ਅਧਿਕਾਰ ਹੈ ਉਹ ਮਿਲਣ ਦਾ ਮਿਲਾਇਆ ਜਾਵੇ। ਜੇ ਸੰਦੀਪ ਸਿੰਘ ਦੇ ਕੁਝ ਹੋਇਆ, ਫਿਰ ਅਗਲੀ ਗੱਲ ਫਿਰ ਬਾਅਦ ਚ ਕਰਾਂਗੇ ਵੀ ਉਹਦਾ ਇਲਾਜ ਜਿਹੜਾ ਉਹ ਕਰਵਾਇਆ ਜਾਵੇ। ਪਰ ਇਹ ਵਿਸ਼ਾ ਬਿਲਕੁਲ ਗੱਲ ਕਲੀਅਰ ਹੈ ਵੀ ਸੰਦੀਪ ਸਿੰਘ ਨੂੰ ਉੱਥੇ ਪਾਇਆ ਹੀ ਉਹਨਾਂ ਲੋਕਾਂ ਦੇ ਜਾਣ ਕਰਕੇ ਪਾਇਆ ਸੀ ਵੀ ਤਾਂ ਜੋ ਗਿਣੀ ਮਿੱਥੀ ਸਾਜ਼ਿਸ਼ ਨਾਲ ਸੰਦੀਪ ਸਿੰਘ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਸੰਦੀਪ ਸਿੰਘ ਉਹ ਚਿਹਰਾ ਹੈ ਜਿਹਨੇ ਸਰਕਾਰਾਂ ਦੇ ਖਾਸ ਬੰਦਿਆਂ ਨੂੰ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਉਹਨੂੰ ਗੱਡੀ ਚੜਾਇਆ ਤੇ ਉਹ ਸੰਦੀਪ ਸਿੰਘ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਮਾਰ ਦਿੱਤਾ ਜਾਵੇ, ਪਰ ਉਹਨਾਂ ਦਾ ਜਿਹੜਾ ਇਹ ਪੈਂਤਰਾ ਹੈ ਨਹੀਂ ਚੱਲਿਆ ਤੇ ਸੰਦੀਪ ਸਿੰਘ ਨੇ ਆਪਣੇ ਆਪ ਨੂੰ ਬਚਾਇਆ। ਹੁਣ ਅੱਗੇ ਸੰਦੀਪ ਸਿੰਘ ਉੱਪਰ ਉਹਨਾਂ ਨੇ ਹਮਲਾ ਕੀਤਾ ਹੈ, ਕੀ ਹਾਲਾਤ ਸੰਦੀਪ ਸਿੰਘ ਦੇ ਨੇ, ਸੋ ਇਹ ਜਾਂਚ ਦਾ ਵਿਸ਼ਾ, ਪਰ ਜਾਂਚ ਸਾਡੇ ਹੱਕ 'ਚ ਕਦੇ ਨਹੀਂ ਆਉਣੀ। ਪਰ ਅਸੀਂ ਪ੍ਰਸ਼ਾਸਨ ਨੂੰ, ਸਾਡੇ ਇੱਥੇ ਐਸਐਸਪੀ ਵਰੁਣ ਜੀ ਨੇ, ਬਹੁਤ ਅੱਛੇ ਅਫਸਰ ਨੇ।
ਦੇਖੋ ਜੀ, ਸੰਦੀਪ ਸਿੰਘ ਸਨੀ ਉਹ ਯੋਧਾ ਆ ਜਿਹਨੇ ਸੁਧੀਰ ਸੂਰੀ, ਜਿਹੜਾ ਆਪਣੇ ਆਪ ਨੂੰ ਹਿੰਦੂ ਨੇਤਾ ਕਹਾਉਂਦਾ ਸੀ, ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ, ਬੱਚੀਆਂ ਨੂੰ, ਪੰਜਾਬ ਦੀਆਂ ਬੀਬੀਆਂ ਬੱਚੀਆਂ ਨੂੰ ਬਹੁਤ ਗਲਤ ਸ਼ਬਦਾਵਲੀ ਵਰਤਦਾ ਸੀ, 2022 ਦੇ ਨਵੰਬਰ ਵਿੱਚ ਉਹਨੂੰ ਸੋਧਾ ਲੱਗ ਜਾਂਦਾ। ਉਸ ਤੋਂ ਬਾਅਦ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਹੈ। ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕਿਤੇ ਟੀਵੀ ਮਾਰੀ ਹੋਵੇ, ਕਿਸੇ ਤਰ੍ਹਾਂ ਦਾ ਪੀਸ ਖਰਾਬ ਕੀਤਾ ਹੋਵੇ। ਪਰੰਤੂ ਅਫਸੋਸ ਹੈ ਕਿ ਉਹਨੂੰ ਬੰਦ ਇੱਥੇ ਕਰ ਦਿੱਤਾ ਬੁੱਚੜ ਪੁਲਿਸ ਅਫਸਰਾਂ ਦੇ ਨਾਲ। ਇਹ ਇੱਕ ਜਾਂਚ ਦਾ ਵਿਸ਼ਾ ਆ, ਕਿਉਂਕਿ ਸੰਦੀਪ ਸਿੰਘ ਦਾ ਕੇਸ ਐਵੀਡੈਂਸ ਤੇ ਲੱਗਾ ਹੋਇਆ ਸੀ ਤੇ ਜਦੋਂ ਕੋਈ ਐਵੀਡੈਂਸ ਦੇਣ ਨਹੀਂ ਆਉਂਦਾ ਤੇ ਮਾਨਯੋਗ ਹਾਈ ਕੋਰਟ ਜਿਹੜੀ ਆ ਜਾਂ ਕੋਰਟ ਆ, ਉਹਨੂੰ ਜ਼ਮਾਨਤ ਦੇ ਦਿੰਦੀ ਆ। ਸੰਦੀਪ ਸਿੰਘ ਬੇਲ ਦੇ ਨੇੜੇ ਸੀਗਾ। ਏਜੰਸੀਆਂ ਨੇ, ਕੁਝ ਗਲਤ ਬੰਦਿਆਂ ਨੇ ਸੰਦੀਪ ਸਿੰਘ ਨੂੰ ਭਚੋਲੇ ਵਿੱਚ ਪਾਉਣ ਵਾਸਤੇ, ਉਹਨੂੰ ਫਸਾ ਕੇ ਰੱਖਣ ਵਾਸਤੇ, ਕਿਉਂਕਿ ਉਦਾਂ ਤਾਂ ਕੋਈ ਬਣਦੀ ਨਹੀਂ ਸੀ ਗੱਲ, ਸਿੰਪਲ ਮਰਡਰ ਸੀ, ਕੋਈ ਯੂਏਪੀਏ ਨਹੀਂ, ਕੋਈ ਕੁਛ ਨਹੀਂ, ਉਹਨੇ ਆਰਾਮ ਨਾਲ ਉਹਦੀ ਬੇਲ ਵੀ ਹੋਣੀ ਸੀ, ਸਾਰਾ ਕੁਝ ਹੋਣਾ ਸੀ। ਉਹਨੂੰ ਫਸਾਉਣ ਵਾਸਤੇ ਜਾਣ ਬੁੱਝ ਕੇ ਉਹ ਦਰਿੰਦੇ ਅਫਸਰਾਂ ਦੇ ਨਾਲ ਉਹਦੀ ਗਿਣਤੀ ਪਾਈ ਗਈ।
ਉਹਨਾਂ ਨੇ ਇਹਨੂੰ ਪ੍ਰਵੋਕ ਕੀਤਾ। ਪ੍ਰਵੋਕ ਕਰਨ ਤੋਂ ਬਾਅਦ ਝਗੜਾ ਹੋਇਆ। ਝਗੜੇ ਦੇ ਵਿੱਚ ਕਿਸੇ ਦੇ ਸੱਟ ਵੱਧ ਵੱਜ ਗਈ, ਕਿਸੇ ਦੇ ਘੱਟ ਵੱਜ ਗਈ। ਹੁਣ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਬੁੱਚੜ ਅਫਸਰ ਆ, ਉਹਨਾਂ ਵੱਲੋਂ FIR ਤਾਂ ਸੰਦੀਪ ਸਿੰਘ ਤੇ ਦਰਜ ਹੋ ਗਈ, ਪਰ ਜਿਹੜੀ ਸੰਦੀਪ ਸਿੰਘ ਨੂੰ ਇੰਜਰੀ ਆਈ ਆ, ਉਹਦਾ ਕੋਈ ਹਜੇ ਤੱਕ ਥਹੁ ਪਤਾ ਨਹੀਂ। ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਆ, ਕੱਲੀ ਮੁਲਾਕਾਤ ਦੇ ਉੱਤੇ ਖਤਮ ਹੋਣ ਵਾਲਾ ਨਹੀਂ ਹੈਗਾ ਕਿ ਕੱਲੀ ਮੁਲਾਕਾਤ ਕਰਾ ਦਿਓ ਤੇ ਖਤਮ ਹੋ ਜਾਏ। ਫੰਡਾਮੈਂਟਲ ਰਾਈਟ ਜਿਹੜੇ ਹੈਗੇ ਆ ਸੰਦੀਪ ਸਿੰਘ ਦੇ ਬਣਦੇ ਆ, ਮਨੁੱਖੀ ਅਧਿਕਾਰ ਉਹਦੇ ਵੀ ਬਣਦੇ ਆ, ਦੋਸ਼ੀ ਦੇ ਵੀ ਆਪਣੇ ਅਧਿਕਾਰ ਹੁੰਦੇ ਆ। ਸੋ ਸੰਦੀਪ ਸਿੰਘ ਵੱਲੋਂ ਜਿਹੜਾ ਪਰਚਾ ਆ, ਉਹ ਦੋਸ਼ੀ ਅਫਸਰਾਂ ਤੇ ਹੋਣਾ ਜ਼ਰੂਰੀ ਆ। ਇਹ ਕੇਸ ਕ੍ਰਾਸ ਕੇਸ ਬਣਨਾ ਆ। ਸੰਦੀਪ ਸਿੰਘ ਦਾ ਡਾਕਟਰੀ ਬੋਰਡ ਬਣਾਇਆ ਜਾਣਾ ਚਾਹੀਦਾ ਆ। ਉਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਬੰਦਿਆਂ ਨੇ ਸੰਦੀਪ ਸਿੰਘ ਦੀ ਕੁੱਟਮਾਰ ਕੀਤੀ ਆ, ਜਿਨ੍ਹਾਂ ਦੀ ਸੁਪਰਵਿਜ਼ਨ ਚ ਹੋਈ ਆ, ਜੇਲ੍ਹ ਸੁਪਰਡੈਂਟ, ਜੇਲ੍ਹ ਅਥਾਰਟੀ ਕਿੱਥੇ ਸੀ, ਚੱਕਰ ਹੌਲਦਾਰ ਕਿੱਥੇ ਸੀਗਾ, ਇਹ ਸਾਰੀ ਅਥਾਰਟੀ ਜਿਹੜੀ ਆ ਇਨਵੈਸਟੀਗੇਸ਼ਨ ਦੇ ਘੇਰੇ ਚ ਆਉਂਦੀ ਆ। ਸੰਦੀਪ ਸਿੰਘ ਦੀ ਸੁਰੱਖਿਆ, ਹਰ ਕੈਦੀ ਦੀ, ਹਰ ਹਵਾਲਾਤੀ ਦੀ ਸੁਰੱਖਿਆ ਦਾ ਜੁੰਮਾ ਜੇਲ੍ਹ ਸੁਪਰਡੈਂਟ ਤੇ ਚੱਕਰ ਹੌਲਦਾਰ ਦਾ ਹੁੰਦਾ। ਉਹ ਆਪਣੀ ਡਿਊਟੀ ਨਿਭਾਉਣ ਵਿੱਚ ਨਾਕਾਮਯਾਬ ਰਹੇ ਆ। ਉਹਨਾਂ ਸਾਰੇ ਅਧਿਕਾਰੀਆਂ ਤੇ ਪਰਚਾ ਬਣਦਾ, ਉਹ ਦੋਸ਼ੀ ਅਫਸਰਾਂ ਤੇ ਪਰਚਾ ਬਣਦਾ ਤੇ ਫੇਰ ਕੌਮ ਨੂੰ ਢਾਰਸ ਮਿਲਣੀ ਆ, ਫੇਰ ਗੱਲ ਇਹ ਖੜਨੀ ਆ, ਨਹੀਂ ਤੇ ਇਹ ਗੱਲ ਵੱਧਦੀ ਰਹਿਣੀ।